ਇਹ ਕਮਾਦ, ਪਰ ਪੰਜਾਬ ਵਾਂਗੂ 8-8, 9-9 ਫੁੱਟ ਨਹੀਂ ਉੱਚੇ ਹੈਗੇ, 6 ਕੁ ਫੁੱਟ ਤੇ ਹੀ ਰਹਿ ਗਏ।
ਫਿਰ ਵੀ ਨਾ ਉਹਨੇ ਉਹਦਾ ਉਹ ਕਰ ਹੀ ਦਿੱਤਾ।
ਇਹ ਹੁਣ ਅਸੀਂ ਲਖਨਊ ਦੇ ਨੇੜੇ ਪਹੁੰਚ ਗਏ ਜੀ।
ਇਮਾਨਦਾਰੀ।
ਯੂਪੀ ਦੀ ਖੇਤੀ, ਕਮਾਦੀ ਆ ਜ਼ਿਆਦਾ ਇੱਧਰ ਬਹੁਤ ਵਾ। ਇਹ ਕਮਾਦ ਆ ਜੀ। ਆਹ ਟਰਾਲੀ ਭਰੀ ਹੋ ਗੰਨਿਆਂ ਦੀ। ਨਹੀਂ ਜੀ, ਆਮ ਵੀ ਕਣਕ ਵੀ ਬੜੀ ਵਧੀਆ ਇੱਧਰ ਕਣਕ। ਆਲੂ ਦੀ ਖੇਤੀ ਬੜੀ ਵਧੀਆ ਆ, ਸਰ੍ਹੋਂ ਵੀ ਬੀਜੀ ਵਾ। ਮੌਸਮ ਵੀ ਆਪਣੇ ਪੰਜਾਬ ਵਾਲਾ ਹੀ ਹੈ, ਜਿੱਦਾਂ ਆਪਣੇ ਧੁੰਦ ਪੈਂਦੀ, ਇੱਧਰ ਵੀ ਧੁੰਦ ਇੱਦਾਂ ਹੀ ਪਈ ਓ ਆ। ਮੌਸਮ 'ਚ ਕੋਈ ਫਰਕ ਨਹੀਂ, ਨਾ ਫਸਲ ਪਾਣੀ 'ਚ ਫਰਕ ਆ ਕੋਈ। ਇਹ ਬਰੇਲੀ ਦਾ ਏਰੀਆ ਦੇਖ ਰਹੇ ਹਾਂ, ਉੱਤਰ ਪ੍ਰਦੇਸ਼। Thank you. ਇਹ ਕਮਾਦਾਂ ਜੀ, ਯੂਪੀ। ਇਹ ਬਰੇਲੀ ਤੋਂ ਅੱਗੇ ਜਾ ਰਹੇ ਹਾਂ ਜੀ ਹੁਣ। ਮੇਰਾ ਖਿਆਲ ਹੈ ਬਰੇਲੀ 50 ਕੁ ਕਿਲੋਮੀਟਰ ਪਿੱਛੇ ਰਹਿ ਗਈ ਆ। ਹਾਂ, ਬੜੀ ਵਧੀਆ ਖੇਤੀ ਆ। ਤੇ ਪੇਂਡੂ ਏਰੀਆ ਵੀ ਦੇਖ ਲਓ। ਪਰ ਜੋਗੀ ਕਹੀ ਜਾਂਦਾ, ਮੈਂ ਸਭ ਕੁਝ ਚੱਕ ਦਿੱਤੀ, ਗਰੀਬੀ ਚੱਕ ਦਿੱਤੀ। ਆਹ ਤਾਂ ਗਰੀਬੀ ਚੱਕੀ ਉਹ ਲੱਗਦੀ ਨਹੀਂ। ਆਹ ਕਿਸੇ ਘਰ ਨੂੰ ਪਲਾਸਟਰ ਨਹੀਂ ਹੋਇਆ ਵਾ, ਸਭ ਇੱਟਾਂ ਇੱਟਾਂ ਲੱਗੀਆਂ ਇੱਥੇ।